ਇੱਕ ਪਤਨੀ ਉੱਚੀ ਉੱਚੀ ਰੋ ਰਹੀ ਸੀ, ਚੀਕ ਰਹੀ ਸੀ, ਚਿੱਲਾ ਰਹੀ ਸੀ ਕਿ ਛੇਤੀ ਆਓ, ਮੇਰੇ ਪਤੀ ਨੂੰ ਬਚਾਓ, ਮੇਰੇ ਪਤੀ ਨੂੰ ਹਾਰਟ ਅਟੈਕ ਆ ਗਿਆ ਏ। ਜਦੋਂ ਉਸ ਮੁੰਡੇ ਦਾ ਪਰਿਵਾਰ ਆ ਕੇ ਆਪਣੇ ਪੁੱਤ ਦੀ ਹਾਲਤ ਦੇਖਦਾ ਤੇ ਹੈਰਾਨ ਰਹਿ ਜਾਂਦਾ ਤੇ ਸੋਚਣ ਲੱਗਦਾ ਕਿ ਤੁਰੰਤ ਇਹਨੂੰ ਕਿਸੇ ਹਸਪੀਟਲ ਲਿਜਾਇਆ ਜਾਵੇ। ਤੁਹਾਨੂੰ ਪੂਰੀ ਘਟਨਾ ਦੱਸਦੇ ਹਾਂ ਕਿ ਇੱਕ ਔਰਤ, ਉਹਦਾ ਪਤੀ ਤੇ ਉਹਦਾ ਬੱਚਾ, ਉਹ ਰਹਿ ਰਹੇ ਸੀ ਘਰ ਤੋਂ ਪਾਸੇ। ਤਾਂ ਦੱਸਿਆ ਜਾਂਦਾ ਕਿ ਜਿਹੜਾ ਉਹ ਮੁੰਡਾ ਸੀ 28 ਕੁ ਸਾਲ ਦਾ, ਦੀਪਕ ਜਿਹਦਾ ਨਾਂ ਸੀ, ਉਹ ਰੇਲਵੇ ਵਿਭਾਗ ਵਿੱਚ ਨੌਕਰੀ ਕਰਦਾ ਸੀ। ਤਾਂ ਇੱਕ ਦਿਨ ਉਹਦੀ ਪਤਨੀ ਉੱਚੀ ਉੱਚੀ ਰੋਂਦੀ ਆ, ਕਹਿੰਦੀ ਆ ਕਿ ਮੇਰੇ ਪਤੀ ਨੂੰ ਹਾਰਟ ਅਟੈਕ ਆ ਗਿਆ, ਮੇਰੇ ਪਤੀ ਦੀ ਜ਼ਿੰਦਗੀ ਬਚਾਈ ਜਾਵੇ। ਜਦੋਂ ਮੁੰਡੇ ਦਾ ਪਰਿਵਾਰ ਆ ਕੇ ਆਪਣੇ ਪੁੱਤ ਦੀ ਹਾਲਤ ਦੇਖਦਾ ਏ ਤਾਂ ਉਹਨਾਂ ਨੂੰ ਸ਼ੱਕ ਪੈਂਦਾ, ਉਹ ਆਪਣੇ ਮੁੰਡੇ ਦੀ ਗਰਦਨ ਤੇ ਕੋਈ ਨਿਸ਼ਾਨ ਦੇਖਦੇ ਨੇ ਤਾਂ ਉਹਨਾਂ ਨੂੰ ਸ਼ੱਕ ਪੈਂਦਾ ਕਿ ਸਾਡੇ ਪੁੱਤ ਦੀ ਹਾਰਟ ਅਟੈਕ ਨਾਲ ਮੌਤ ਨਹੀਂ ਹੋਈ, ਕੋਈ ਹੋਰ ਕਾਰਨ ਆ, ਤੇ ਉਹ ਹਸਪਤਾਲ ਲਿਜਾਣਾ ਚਾਹੁੰਦੇ ਆਪਣੇ ਪੁੱਤ ਨੂੰ। ਪਰ ਜਿਹੜੀ ਉਹਦੇ ਘਰ ਵਾਲੀ ਸੀ, ਭਾਵੇਂ ਕਿ ਉਹ ਰੌਲਾ ਪਾ ਰਹੀ ਸੀ, ਮੇਰੇ ਪਤੀ ਦੀ ਜਾਨ ਬਚਾਓ, ਮੇਰੇ ਪਤੀ ਦੀ ਮੌਤ ਹੋ ਗਈ ਆ, ਇਹਨੂੰ ਹਾਰਟ ਅਟੈਕ ਆ ਗਿਆ, ਪਰ ਉਹ ਨਹੀਂ ਸੀ ਚਾਹੁੰਦੀ ਕਿ ਇਹਨੂੰ ਹਸਪਤਾਲ ਲਿਜਾਇਆ ਜਾਵੇ। ਤਾਂ ਜਦੋਂ ਪਰਿਵਾਰ ਵੱਲੋਂ ਆਪਣੇ ਪੁੱਤ ਨੂੰ ਹਸਪਤਾਲ ਲਿਜਾਇਆ ਜਾਂਦਾ, ਉਹਦੀ ਪੋਸਟਮਾਰਟਮ ਰਿਪੋਰਟ ਕਰਵਾਈ ਜਾਂਦੀ ਆ, ਤਾਂ ਫੇਰ ਪਤਾ ਲੱਗਦਾ ਕਿ ਉਹਦੀ ਮੌਤ ਹਾਰਟ ਅਟੈਕ ਆਉਣ ਨਾਲ ਨਹੀਂ ਹੋਈ, ਅਸਲ ਵਿੱਚ ਉਹਨੂੰ ਗਲ ਘੁੱਟ ਕੇ ਮਾਰ ਦਿੱਤਾ ਗਿਆ। ਤਾਂ ਪੁਲਿਸ ਦਾ ਸਿੱਧਾ ਸ਼ੱਕ ਉਸ ਮੁੰਡੇ ਦੇ ਘਰ ਵਾਲੀ ਤੇ ਜਾਂਦਾ। ਪਰਿਵਾਰ ਵੀ ਦੋਸ਼ ਲਾਉਂਦਾ ਕਿ ਜਿਹੜੀ ਸਾਡੀ ਇਹ ਨੂੰਹ ਆ, ਉਹ ਆਪਣੇ ਪ੍ਰੇਮੀ ਖਾਤਰ ਤੇ ਘਰ ਵਾਲੇ ਦੀ ਨੌਕਰੀ ਪਾਉਣ ਖਾਤਰ, ਜਿਹੜਾ ਉਹ ਰੇਲਵੇ ਵਿਭਾਗ ਵਿੱਚ ਨੌਕਰੀ ਕਰਦਾ, ਉਹਦੀ ਜਗ੍ਹਾ ਤੇ ਆਪ ਨੌਕਰੀ ਕਰਨ ਖਾਤਰ ਸਾਡੇ ਮੁੰਡੇ ਨੂੰ ਇਹਨੇ ਮੌਤ ਦੇ ਘਾਟ ਉਤਾਰਿਆ। ਇਹ ਘਟਨਾ ਬਿਜਨੌਰ ਤੋਂ, ਉੱਤਰ ਪ੍ਰਦੇਸ਼ ਦੇ ਬਿਜਨੌਰ ਤੋਂ ਸਾਹਮਣੇ ਆਈ ਆ। ਤਾਂ ਕਹਿੰਦੇ ਪਰਿਵਾਰ ਨੇ ਇਹ ਇਲਜ਼ਾਮ ਲਾਏ ਆਪਣੀ ਨੂੰਹ ਤੇ ਕਿ ਇਹਨੇ ਨੌਕਰੀ ਖਾਤਰ ਸਾਡੇ ਪੁੱਤ ਨੂੰ ਮਾਰਤਾ ਤੇ ਨਾਲ ਹੀ ਜਿਹੜਾ ਇਹਦਾ ਪ੍ਰੇਮੀ ਆ, ਉਹਦੇ ਨਾਲ ਇਹ ਰਹਿਣਾ ਚਾਹੁੰਦੀ ਆ। ਤਾਂ ਪੁਲਿਸ ਨੇ ਉਸ ਔਰਤ ਨੂੰ ਗ੍ਰਿਫਤਾਰ ਕੀਤਾ, ਉਹਦੇ ਤੋਂ ਪੁੱਛ ਪੜਤਾਲ ਕੀਤੀ। ਪਹਿਲਾਂ ਉਹ ਕੁਝ ਦੱਸੇ ਨਾ, ਮੰਨੇ ਨਾ ਕਿਸੇ ਗੱਲ ਤੇ। ਫਿਰ ਹੌਲੀ ਹੌਲੀ ਪੁਲਿਸ ਨੇ ਉਹਨੂੰ ਮਨਾਇਆ ਤਾਂ ਫਿਰ ਉਹਨੇ ਸਾਰੀ ਗੱਲ ਦੱਸ ਦਿੱਤੀ ਕਿ ਹਾਂ, ਮੈਂ ਆਪਣੇ ਪਤੀ ਨੂੰ ਰੱਸੀ ਦੇ ਨਾਲ ਗਲਾ ਘੁੱਟ ਕੇ ਮਾਰ ਦਿੱਤਾ ਏ। ਉਹ ਕੁੜੀ ਦਾ ਕੀ ਸੱਚੀ ਕਿਸੇ ਨਾਲ ਅਫੇਅਰ ਆ? ਕੀ ਪ੍ਰੇਮ ਸੰਬੰਧ ਹੈਗੇ ਆ? ਕੀ ਉਹਨੇ ਆਪਣੇ ਪ੍ਰੇਮੀ ਖਾਤਰ ਹੀ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰਿਆ? ਇਸ ਮਾਮਲੇ ਦੀ ਵੀ ਪੁਲਿਸ ਜਾਂਚ ਪੜਤਾਲ ਕਰ ਰਹੀ ਆ। ਪੁਲਿਸ ਕਹਿ ਰਹੀ ਆ ਕਿ ਅਸੀਂ ਇਸ ਔਰਤ ਦਾ ਰਿਮਾਂਡ ਲੈ ਕੇ ਇਹਦੇ ਤੋਂ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕਰਾਂਗੇ ਤਾਂ ਕਿ ਜਿਹੜਾ ਪੂਰਾ ਸੱਚ ਆ ਉਹ ਕਲੀਅਰ ਹੋ ਜੇ, ਪਤਾ ਲੱਗ ਜੇ ਕਿ ਆਖਰ ਇਸ ਔਰਤ ਨੇ ਆਪਣੇ ਪਤੀ ਨੂੰ ਮੌਤ ਦੇ ਘਾਟ ਕਿਉਂ ਉਤਾਰਿਆ। ਜਿਹੜਾ ਇੱਕ ਛੋਟਾ ਜਿਹਾ ਮਾਸੂਮ ਬੱਚਾ, ਉਹਦੇ ਤੇ ਵੀ ਇਹਨੂੰ ਤਰਸ ਨਹੀਂ ਆਇਆ ਕਿ ਇਹ ਉਹਦੇ ਤੋਂ ਉਹਦਾ ਬਾਪ ਖੋਹ ਰਹੀ ਆ। ਆਖਰ ਕੀ ਕਾਰਨ ਸੀ? ਕਿ ਪਹਿਲਾਂ ਵੀ ਇਹਨਾਂ ਦਾ ਕੋਈ ਲੜਾਈ ਝਗੜਾ ਸੀ, ਘਰ ਦੇ ਵਿੱਚ ਕੋਈ ਕਲੇਸ਼ ਸੀ? ਕੀ ਕਾਰਨ ਰਹੇ ਕਿ ਇਸ ਔਰਤ ਨੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰਿਆ? ਪਰ ਹੈਰਾਨੀ ਹੁੰਦੀ ਹੈ ਕਿ ਹਰ ਰੋਜ਼ ਕਿੰਨੀਆਂ ਘਟਨਾਵਾਂ ਇਹੋ ਜਿਹੀਆਂ ਸਾਹਮਣੇ ਆ ਜਾਂਦੀਆਂ ਨੇ। ਭਾਵੇਂ ਕਿ ਵੈਸੇ ਇਹ ਗੱਲ ਸਾਰਿਆਂ ਨੂੰ ਪਤਾ ਹੋਣੀ ਚਾਹੀਦੀ ਹੈ ਕਿ ਅਸੀਂ ਜਿੰਨੀ ਮਰਜ਼ੀ ਚਲਾਕੀ ਦੇ ਨਾਲ ਇਹਨਾਂ ਕਤਲਾਂ ਨੂੰ ਅੰਜਾਮ ਦੇ ਦਈਏ, ਇਹੋ ਜਿਹੇ ਕਤਲ ਕਰ ਲਈਏ, ਜੇਕਰ ਪੁਲਿਸ ਸੁਰਾਗ ਲੱਭਣ ਤੇ ਆਵੇ ਨਾ, ਤਾਂ ਫੇਰ ਕੋਈ ਵੀ ਸੁਰਾਗ ਉਹਨਾਂ ਤੋਂ ਛੁਪਿਆ ਰਹਿ ਨਹੀਂ ਸਕਦਾ। ਇਹਨਾਂ ਚੀਜ਼ਾਂ ਦੇ ਖੁਲਾਸੇ ਹੋ ਹੀ ਜਾਣੇ ਹੁੰਦੇ ਆ। ਕਿੰਨੇ ਵੱਡੇ ਪੱਧਰ ਤੇ ਜਿਹੜੀਆਂ ਕਿੰਨੇ ਸੋਚੇ ਸਮਝੇ ਤਰੀਕੇ ਦੇ ਨਾਲ ਲੋਕਾਂ ਨੇ ਇੰਨੇ ਸ਼ਾਤਰਾਨਾ ਦਿਮਾਗ ਵਰਤ ਕੇ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਸੀ ਕਿ ਸਾਡੀ ਘਟਨਾ ਦਾ ਤਾਂ ਪਤਾ ਹੀ ਨਹੀਂ ਲੱਗਣਾ ਪੁਲਿਸ ਨੂੰ। ਪਰ ਜੇਕਰ ਪੁਲਿਸ ਕਿਸੇ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਹੈ ਨਾ ਚੰਗੀ ਤਰ੍ਹਾਂ, ਤਾਂ ਉਹ ਬਹੁਤ ਜਲਦੀ ਸਾਰੇ ਸਬੂਤ ਇਕੱਠੇ ਕਰ ਲੈਂਦੀ ਆ। ਪਰ ਫਿਰ ਵੀ ਪਤਾ ਨਹੀਂ ਕਿਉਂ ਆਏ ਦਿਨ ਸਾਡੇ ਕੁੜੀਆਂ ਵੱਲੋਂ, ਮੁੰਡਿਆਂ ਵੱਲੋਂ, ਹਰ ਇੱਕ ਬੰਦੇ ਵੱਲੋਂ, ਜਿਹੜੇ ਜਿਹੜੇ ਵੀ ਇਹੋ ਜਿਹੀ ਮਾਨਸਿਕਤਾ ਵਾਲੇ ਆ, ਅਪਰਾਧੀ ਮਾਨਸਿਕਤਾ ਵਾਲੇ ਆ, ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ।